ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਜਲਦ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਵੀਰੋ, ਅੱਜ ਆਪਾਂ 7 ਮਈ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਨੂੰ 4:30 ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ, 7 ਮਈ। ਵੀਡੀਓ ਦੇ ਐਂਡ ਤੱਕ ਬਣੇ ਰਹੋ ਕਿਸਾਨ ਵੀਰੋ। ਬਹੁਤ ਫਾਰਮਰਾਂ ਦੀ, ਆਪਣੇ ਡੇਅਰੀ ਫਾਰਮਰਾਂ ਦੀ ਡਿਮਾਂਡ ਸੀ ਵੀ ਆਪਾਂ ਨੂੰ 7 ਮਹੀਨਿਆਂ ਦੀ ਪ੍ਰੈਗਨੈਂਟ ਵੱਛੀ ਚਾਹੀਦੀ ਆ, ਜਾਂ ਵੀ ਜਿਹਦੇ 2 ਕੁ ਮਹੀਨੇ ਡਰਾਈ ਪੀਰੀਅਡ ਆਪਾਂ ਆਪ ਸੰਭਾਲ ਸਕੀਏ ਟ੍ਰਾਂਜੈਕਸ਼ਨ ਫੀਡ ਵਗੈਰਾ ਪਾ ਕੇ, ਤਾਂ ਕਿ ਅਗਲੇ ਸੂਏ ਲਈ ਵਧੀਆ ਤਿਆਰ ਹੋ ਜੇ। ਤਾਂ ਆਪਾਂ ਤੁਹਾਨੂੰ ਆਹ ਤਿੰਨ ਵਹਿੜਾਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚੋਂ ਦੋ ਵਹਿੜਾਂ ਜਿਹੜੀਆਂ 7.5 ਮਹੀਨੇ ਤੱਕ ਪ੍ਰੈਗਨੈਂਟ ਨੇ, ਉਹਦੀ ਡਿਟੇਲ ਆਪਾਂ ਦੇਵਾਂਗੇ ਤੁਹਾਨੂੰ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਆ ਜਿਹੜੀ ਵੱਛੀ 1 ਨੰਬਰ ਤੇ ਦੇਖ ਰਹੇ ਹੋ ਕਿਸਾਨ ਵੀਰੋ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਕਿਹੜੇ ਸੀਮਨ ਦੀ ਆਪ ਆ ਇਹ, ਕਿਹੜੇ ਸੀਮਨ ਤੋਂ ਪ੍ਰੈਗਨੈਂਟ ਆ, ਸਾਰਾ ਰਿਕਾਰਡ ਦੇ ਦਾਂਗੇ ਆਪਾਂ। ਦੂਜਾ ਸੂਆ ਸੂ ਰਹੀ ਆ, ਚਾਰ ਦੰਦ ਮੂੰਹੋਂ ਆ, 7.5 ਮਹੀਨਿਆਂ ਦੀ ਪ੍ਰੈਗਨੈਂਟ ਆ। ਕੋਈ ਮੇਰਾ ਵੀਰ ਚੈੱਕ ਪਾਸ ਕਰਾ ਕੇ ਆਪਣੀ ਤਸੱਲੀ ਕਰਕੇ ਲਿਜਾ ਸਕਦਾਗਾ। ਉੱਚਾ ਲੰਮਾ ਵੱਡਾ ਕੱਦ ਕਾਠ ਆ। ਸੋ ਤੋਰਾ ਵਗੈਰਾ ਦੇਖ ਸਕਦੇ ਹੋ ਤੇ ਕੱਦ ਕਾਠ ਦਾ ਅੰਦਾਜ਼ਾ ਲਗਾ ਲਿਓ। ਪੂਰੀ ਲੰਬੀ ਤੇ ਫੁੱਲ ਬਰੀਡ ਦੇ ਵਿੱਚ ਵਹਿੜ ਆ। ਪੀਕ ਲੈਵਲ ਇਹਦਾ 26-27 ਕਿਲੋ ਪਹਿਲਣ ਸੂਏ ਦਾ ਰਿਹਾਗਾ। ਲੈ ਚੱਲ ਅੰਦਰ ਪੁੱਤ। ਪੀਕ ਲੈਵਲ 26-27 ਕਿਲੋ ਦੁੱਧ ਰਿਹਾਗਾ। ਦੂਜਾ ਸੂਆ ਸੂ ਰਹੀ ਆ, 7.5 ਮਹੀਨਿਆਂ ਦੀ ਪ੍ਰੈਗਨੈਂਟ ਆ। ਦੁੱਧ ਤੋਂ ਆਪਾਂ ਡਰਾਈ ਇਹਨੂੰ ਸ਼ੁਰੂ ਕਰਤਾ, 10 ਦਿਨ ਹੋ ਗਏ ਡਰਾਈ ਹੋ ਰਹੀ ਆ। ਅੱਗੇ ਕੋਈ ਵੀ ਮੇਰਾ ਵੀਰ ਚੰਗੀ ਸਾਂਭ ਕਰਕੇ ਪੂਰਾ ਸੂਆ ਚੰਗਾ ਬਰੀਡਿੰਗ ਦੇ ਪਰਪਸ ਤੇ ਵੀ ਕੰਮ ਆਊਗੀ। ਨਵੇਂ ਹਾਣ ਦੇ ਵਿੱਚ ਵੱਛੀ ਆ। ਅੱਗੇ 2 ਨੰਬਰ ਤੇ ਇਹ ਕ੍ਰਾਸ ਅੰਗ ਦੇ ਵਿੱਚ ਆ ਗਈ, ਥੋੜ੍ਹੀ ਜਿਹੀ ਹਲਕਾ ਜਿਹਾ ਕ੍ਰਾਸ ਪਾਣਾ। ਇਹ ਮੰਨ ਕੇ ਚੱਲੋ 7 ਕੁ ਦਿਨ ਇਹਦੇ ਸੂਣ ਚ ਰਹਿੰਦੇ ਆ। ਹਵਾਨਾ ਦੇਖ ਸਕਦੇ ਹੋ ਤੁਸੀਂ, ਢਿੱਲਾਂ ਬਹੁਤ ਪਈਆਂ ਨੇ, ਪੂਰੀ ਠੰਡੀ ਸੀਲ ਆ। ਦੇਖ ਸਕਦੇ ਹੋ ਢਿੱਲਾਂ, ਸਾਰੇ ਢਿੱਲ ਵਾਲ ਕੱਢਣੇ ਨੇ। ਇਹਨੇ ਪਹਿਲੇ ਸੂਏ 24-25 ਕਿਲੋ ਦੁੱਧ ਇਹਨੇ ਪਾਇਆ ਹੋਇਆਗਾ। ਆ ਦੇਖ ਸਕਦੇ ਹੋ, ਪੂਰੀ ਠੰਡੀ ਸੀਲ ਆ। ਥਣ ਕੱਲਾ ਕੱਲਾ ਨਿਖੜਵਾਂ ਲੱਗਿਆ ਹੋਇਆ, ਦੇਖ ਸਕਦੇ ਹੋ। ਪਰ ਸਾਡੇ ਪੁੱਤ ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੋਰ ਦੇ ਪੁੱਤ ਨੂੰ ਬਾਹਰ ਤੋਰ ਦੇ ਮਾੜੀ। ਇਹ 7 ਦਿਨ ਬਾਕੀ ਨੇ ਇਹਦੇ ਸੂਣ ਚ। 2 ਨੰਬਰ ਤੇ ਆ ਗਈ ਇਹ। ਹਾਈਟ ਬਹੁਤ ਸੋਹਣੀ ਆ ਵੱਛੀ ਦੀ, ਹਵਾਨਾ ਕੰਪੈਕਟ ਆ ਪੂਰਾ, ਦੇਖ ਸਕਦੇ। ਥੋੜ੍ਹਾ ਜਿਹਾ ਹਲਕਾ ਕ੍ਰਾਸ ਪਣ ਆ ਗਿਆ ਕਿਉਂਕਿ ਗਰਮੀ ਦੇ ਵਿੱਚ ਇਹ ਤੁਹਾਨੂੰ ਪਤਾ ਚੱਲਣਾਗਾ। ਚੱਲ ਘੁਮਾ ਲਾ ਪੁੱਤ ਅੰਦਰ ਲੈ। ਦੇਖ ਸਕਦੇ ਹੋ ਤੁਸੀਂ, 7 ਦਿਨ ਸੂਣ ਚ ਬਾਕੀ ਨੇ ਇਹਦੇ। ਦੂਜਾ ਸੂਆ ਸੂ ਰਹੀ ਆ। 2 ਨੰਬਰ ਤੇ ਵੱਛੀ ਆ ਗਈ ਇਹ। 24-25 ਕਿਲੋ ਦੁੱਧ ਪਾਇਆ ਹੋਇਆ ਪਹਿਲਣ ਦਾ। ਅੱਗੇ 3 ਨੰਬਰ ਤੇ ਵੱਛੀ ਆ ਗਈ, ਇਹ ਵੀ 7 7.5 ਮਹੀਨਿਆਂ ਦੀ ਪ੍ਰੈਗਨੈਂਟ ਆ। ਇਹ 3 ਨੰਬਰ ਤੇ ਆ ਗਈ, 7.5 ਮਹੀਨਿਆਂ ਦੀ ਇਹ ਪ੍ਰੈਗਨੈਂਟ ਆ। ਡਰਾਈ ਪੀਰੀਅਡ ਇਹਦਾ ਵੀ ਸ਼ੁਰੂ ਆ। ਇਹ 3 ਨੰਬਰ ਵਾਲੀ ਵੱਛੀ ਨੇ ਜੀ ਪਹਿਲੇ ਸੂਏ ਦੇ ਵਿੱਚ 22-23 ਕਿਲੋ ਦੁੱਧ ਪਾਇਆ ਹੋਇਆਗਾ। ਦੂਜੇ ਸੂਏ ਨੂੰ ਇਹ 7.5 ਮਹੀਨਿਆਂ ਦੀ ਪ੍ਰੈਗਨੈਂਟ ਆ। ਹੁਣ ਡਰਾਈ ਸ਼ੁਰੂ ਹੋ ਗਈ ਹੈ, 10 ਦਿਨ ਹੋ ਗਏ ਡਰਾਈ ਚੱਲ ਰਹੀ ਆ। ਜਿਹੜੇ ਮੇਰੇ ਵੀਰ ਨੂੰ ਇਹ ਵਹਿੜਾਂ ਪਸੰਦ ਹੋਈਆਂ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ।